ਦੀ ਪਾਸਲਾ ਸਹਿਕਾਰੀ ਖੇਤੀਬਾੜੀ ਸੇਵਾ ਸਭਾ ਲਿਮਟਿਡ ਪਾਸਲਾ ਦੀ ਚੋਣ ਰਿਟਰਨਿੰਗ ਅਫਸਰ ਇੰਸਪੈਕਟਰ ਪ੍ਰਵੇਸ਼ ਕੁਮਾਰ ਵੱਲੋਂ ਕਰਵਾਈ ਗਈ, ਜਿਸ ਵਿੱਚ ਸੋਢੀ ਸਿੰਘ, ਸਰਬਜੀਤ ਕੌਰ, ਰਘਬੀਰ ਸਿੰਘ, ਬਲਵੀਰ ਸਿੰਘ, ਗੁਰਨਾਮ ਸਿੰਘ, ਬਲਵੰਤ ਸਿੰਘ, ਚਲਮਣ ਸਿੰਘ, ਕਮਲਜੀਤ ਕੌਰ, ਗੁਰਮੁਖ ਸਿੰਘ ਆਦਿ ਮੈਂਬਰ ਸ਼ਾਮਲ ਹੋਏ। ਇਸ ਮੌਕੇ ਰਿਟਰਨਿੰਗ ਅਫਸਰ ਇੰਸਪੈਕਟਰ ਪ੍ਰਵੇਸ਼ ਕੁਮਾਰ ਨੇ ਕਿਹਾ ਕਿ ਦੀ ਪਾਸਲਾ ਸਹਿਕਾਰੀ ਖੇਤੀਬਾੜੀ ਸੇਵਾ ਸਭਾ ਲਿਮਟਿਡ ਪਾਸਲਾ ਵਿੱਚ ਚਾਰ ਪਿੰਡ ਪਾਸਲਾ, ਦੰਦੂਵਾਲ, ਖੋਜਪੁਰ ਅਤੇ ਤੱਗੜਾ ਆਉਂਦੇ ਹਨ। ਪਿਛਲੇ ਦਿਨੀ 11 ਮੈਂਬਰਾਂ ਦੀ ਚੋਣ ਸਰਬਸੰਮਤੀ ਨਾਲ ਕੀਤੀ ਗਈ ਸੀ। ਪ੍ਰਧਾਨਗੀ ਦੀ ਚੋਣ ਸਮੇਂ ਮੈਂਬਰ ਰਘਬੀਰ ਸਿੰਘ ਨੇ ਮੈਂਬਰ ਸੋਢੀ ਸਿੰਘ ਦਾ ਨਾਮ ਪੇਸ਼ ਕੀਤਾ, ਜਿਸ ਤੇ ਮੈਂਬਰ ਝਲਮਣ ਸਿੰਘ ਨੇ ਆਪਣੀ ਸਹਿਮਤੀ ਪ੍ਰਗਟਾਈ। ਇਸੇ ਤਰ੍ਹਾਂ ਵਾਈਸ ਪ੍ਰਧਾਨ ਲਈ ਮੈਂਬਰ ਬਲਵੰਤ ਸਿੰਘ ਨੇ ਮੈਂਬਰ ਸਰਬਜੀਤ ਕੌਰ ਦਾ ਨਾਮ ਪੇਸ਼ ਕੀਤਾ, ਜਿਸ ਤੇ ਗੁਰਮੁਖ ਸਿੰਘ ਨੇ ਇਸ ਨਾਮ ਤੇ ਆਪਣੀ ਸਹਿਮਤੀ ਪ੍ਰਗਟਾਈ। ਦੀ ਪਾਸਲਾ ਸਹਿਕਾਰੀ ਖੇਤੀਬਾੜੀ ਸੇਵਾ ਸਭਾ ਲਿਮਟਿਡ ਪਾਸਲਾ ਦੇ ਨਵੇਂ ਚੁਣੇ ਗਏ ਪ੍ਰਧਾਨ ਅਤੇ ਵਾਈਸ ਪ੍ਰਧਾਨ ਨੂੰ ਫੁੱਲਾਂ ਦੇ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੋਢੀ ਸਿੰਘ ਨੇ ਕਿਹਾ ਕਿ ਜੋ ਜ਼ਿੰਮੇਵਾਰੀ ਉਹਨਾਂ ਨੂੰ ਸੌਂਪੀ ਗਈ ਹੈ, ਉਹ ਉਸ ਨੂੰ ਪੂਰੀ ਤਨਦੇਹੀ ਨਾਲ ਨਿਭਾਉਣਗੇ। ਇਸ ਮੌਕੇ ਤੇ ਸਰਪੰਚ ਗੁਰਮਿੰਦਰ ਸਿੰਘ ਭੀਮਾ ਅਤੇ ਸਰਪੰਚ ਸਤਵਿੰਦਰ ਸਿੰਘ ਜੰਡੂ ਨੇ ਕਿਹਾ ਕਿ ਸੁਸਾਇਟੀ ਵਿੱਚ ਵਿਭਾਗ ਦੀਆਂ ਹਰੇਕ ਤਰ੍ਹਾਂ ਦੀਆਂ ਸਕੀਮਾਂ ਲਿਆ ਕੇ ਹਰ ਵਰਗ ਨੂੰ ਸਹੂਲਤ ਦਿੱਤੀ ਜਾਵੇਗੀ। ਇਸ ਮੌਕੇ ਪ੍ਰਧਾਨ ਸੋਢੀ ਸਿੰਘ, ਵਾਈਸ ਪ੍ਰਧਾਨ ਸਰਬਜੀਤ ਕੌਰ, ਸਰਪੰਚ ਗੁਰਬਿੰਦਰ ਸਿੰਘ, ਸਰਪੰਚ ਸਤਵਿੰਦਰ ਸਿੰਘ, ਰਘਵੀਰ ਸਿੰਘ, ਬਲਵੀਰ ਸਿੰਘ, ਗੁਰਨਾਮ ਸਿੰਘ, ਬਲਵੰਤ ਸਿੰਘ, ਝਲਮਣ ਸਿੰਘ, ਕਮਲਜੀਤ ਕੌਰ, ਗੁਰਮੁਖ ਸਿੰਘ, ਗਿਰਧਾਰੀ ਲਾਲ, ਗੁਰਦਾਵਰ ਸਿੰਘ, ਕੁਲਵਿੰਦਰ ਸਿੰਘ, ਸੁਖਵਿੰਦਰ ਸਿੰਘ, ਮਨੀਸ਼ ਕੁਮਾਰ, ਰਾਮਕਿਸ਼ਨ, ਸੁਖਵਿੰਦਰ ਸਿੰਘ, ਬੂਟਾ ਸਿੰਘ ਤੋਂ ਇਲਾਵਾ ਹੋਰ ਪਿੰਡ ਵਾਸੀ ਵੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਵਿੰਦਰ ਸਿੰਘ, ਸਰਪੰਚ ਪਿੰਡ ਪਾਸਲਾ, ਬੇਨਤੀ ਕਰਦਾ ਵੀ ਅੱਜ ਸਾਡੀ ਪਾਸਲਾ ਦੀ ਸਹਿਕਾਰੀ ਖੇਤੀਬਾੜੀ ਸਭਾ ਸੁਸਾਇਟੀ ਦੀ ਚੋਣ ਹੋਈ ਜੀ ਸਰਬਸੰਮਤੀ ਨਾਲ। ਉਹ ਸਰਬਸੰਮਤੀ ਕਰਨ ਵਾਲਿਆਂ ਵਿੱਚ ਪਿੰਡ ਹੈਗੇ ਜੀ ਸਾਡੇ ਤੱਗੜ ਸਾਡਾ ਪਿੰਡ ਹੈ ਇੱਕ ਜੀ, ਇੱਕ ਪਾਸਲਾ, ਖੋਜਪੁਰ, ਜੈਤੋਵਾਲ ਤੇ ਦੰਦੂਵਾਲ। ਪੰਜਾਂ ਪਿੰਡਾਂ ਦੀ ਸਾਡੀ ਇਹ ਸੁਸਾਇਟੀ ਬਣਦੀ ਆ ਜੀ, ਜਿਹਦੇ ਵਿੱਚੋਂ 11 ਮੈਂਬਰ ਚੁਣੇ ਗਏ ਜੀ। ਸਰਬਸੰਮਤੀ ਨਾਲ ਸਾਡੇ ਮੈਂਬਰ ਬਣਾਏ ਗਏ ਸੀਗੇ ਜੀ, ਸਰਬਸੰਮਤੀ ਨਾਲ ਹੀ ਅੱਜ ਚੋਣ ਹੋਈ ਆ, ਜਿਹਦੇ ਵਿੱਚੋਂ ਅਸੀਂ ਸਰਦਾਰ ਸੋਢੀ ਸਿੰਘ ਨੂੰ ਪ੍ਰਧਾਨ ਬਣਾਇਆ ਜੀ ਸਭਾ ਸੁਸਾਇਟੀ ਦਾ, ਤੇ ਸਾਡੇ ਨਾਲ ਉਹਦੇ ਵਾਈਸ ਪ੍ਰਧਾਨ ਬੀਬੀ ਸਰਬਜੀਤ ਕੌਰ, ਇਹ ਦੋਨਾਂ ਨੂੰ ਅਸੀਂ ਸਰਬਸੰਮਤੀ ਨਾਲ ਬਣਾਇਆ। ਸੰਗਤਾਂ ਨੇ ਪੂਰਾ ਸਹਿਯੋਗ ਦਿੱਤਾ ਜੀ। ਇਸੇ ਤਰ੍ਹਾਂ ਅੱਗੇ ਤੋਂ ਵੀ ਜਿਹੜਾ ਸਾਡਾ ਸਟਾਫ ਹੈ ਉਹ ਵੀ ਬਹੁਤ ਵਧੀਆ ਜੀ। ਮੁੰਡਾ ਕਰਨ ਸਾਡੇ ਸੁਸਾਇਟੀ ਦਾ ਹੈਗਾ, ਅੱਜ ਤੋਂ ਮਹਾਰਾਜ ਸੁੱਖ ਰੱਖੇ, ਉਹਨੇ ਲੱਗ ਜਾਣਾ ਸੈਕਟਰੀ ਜੀ, ਤੇ ਉਹਨੂੰ ਜੁਆਇਨਿੰਗ ਲੈਟਰ ਅਸੀਂ ਹੁਣ ਦੇ ਦੇਣਾ। ਤੇ ਉਸ ਤੋਂ ਬਾਅਦ ਇਹ ਵਧੀਆ ਸਟਾਫ ਵਧੀਆ ਢੰਗ ਨਾਲ ਮੁੰਡਾ ਕੰਮ ਚਲਾਊ, ਅੱਗੇ ਵੀ ਚਲਾਉਂਦਾ ਜੀ। ਇਹ ਜਿਹੜੇ ਨਵੇਂ ਮੈਂਬਰ ਚੁਣੇ ਗਏ, ਇਹਨਾਂ ਸਾਰਿਆਂ ਨੂੰ ਵਧਾਈ ਆ। ਇਹ ਨਵੇਂ ਮੈਂਬਰ ਵੀ ਸਾਡੇ ਸਾਰੇ ਪਿੰਡਾਂ ਦੇ ਸਾਧ ਸੰਗਤ ਨੂੰ ਚੰਗਾ ਸਹਿਯੋਗ ਦੇਣ, ਚੰਗਾ ਵਰਕ ਕਰਨ, ਆਉਣ ਵਾਲੇ ਸਮੇਂ ਸਟਾਫ ਵੀ ਆਪਣੀ ਡਿਊਟੀ ਚੰਗੀ ਨਿਭਾਵੇ, ਇਸ ਲਈ ਕਿਸੇ ਨੂੰ ਕੋਈ ਇਤਰਾਜ਼ ਨਾ ਹੋਵੇ। ਇਸੇ ਤਰ੍ਹਾਂ ਜਿੱਦਾਂ ਅੱਜ ਸਰਬਸੰਮਤੀ ਹੋਈ ਆ, ਅੱਗੇ ਤੋਂ ਵੀ ਅਸੀਂ ਤਕਰੀਬਨ ਆਪਣੇ ਕੰਮ ਸਰਬਸੰਮਤੀ ਨਾਲ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।